ਖਬਰ ਪੰਜਾਬ ਦੇ ਲੋਕਾਂ ਦੇ ਨਾਲ ਸਾਂਝੀ ਕਰਨ ਲਈ ਤੁਹਾਨੂੰ ਮੀਡੀਆ ਵਾਲਿਆਂ ਨੂੰ ਜ਼ਹਿਮਤ ਦਿੱਤੀ ਗਈ ਹੈ। ਦਲ ਖ਼ਾਲਸਾ ਦੇ ਮੋਢੀ ਮੈਂਬਰ ਅਤੇ ਪਾਰਟੀ ਦੇ ਸਰਪ੍ਰਸਤ ਭਾਈ ਗਜਿੰਦਰ ਸਿੰਘ ਆਪਣੀ ਸੰਸਾਰਕ ਯਾਤਰਾ ਪੂਰੀ ਕਰਕੇ ਅਕਾਲ ਚਲਾਣਾ ਕਰ ਗਏ ਹਨ। ਬੀਤੇ ਦੋ ਦਿਨ ਯਾਨੀ ਕਿ ਤਿੰਨ ਜੁਲਾਈ ਨੂੰ ਉਹਨਾਂ ਨੇ ਆਪਣੇ ਆਖਰੀ ਸਵਾਸ ਲਏ। ਭਾਈ ਗਜਿੰਦਰ ਸਿੰਘ ਦਾ ਨਾਮ ਉਹਨਾਂ ਚੋਣਵੇਂ ਸਿੱਖ ਹਸਤੀਆਂ ਦੇ ਵਿੱਚ ਆਉਂਦਾ ਹੈ ਜਿਨ੍ਹਾਂ ਨੇ ਪੰਥ ਲਈ ਘਾਲਣਾ ਕਰਦੇ ਹੋਏ ਆਪਣਾ ਤਕਰੀਬਨ ਮੁਕੰਮਲ ਜੀਵਨ ਸਮਰਪਿਤ ਕੀਤਾ ਕੌਮ ਨੂੰ। ਆਪਣੀ ਨੌਜਵਾਨੀ ਦੇ ਦਿਨਾਂ ਦੇ ਵਿੱਚ ਉੱਨੀ ਸੌ ਇਕਹੱਤਰ ਤੋਂ ਉਹ ਸਿੱਖ ਹੋਮਲੈਂਡ ਦੇ ਸੰਘਰਸ਼ ਦੇ ਵਿੱਚ ਕੁੱਦੇ, ਫਿਰ ਉਹਨਾਂ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ। ਤਰਵੰਜਾ ਸਾਲ ਉਹਨਾਂ ਦਾ ਸੰਘਰਸ਼ਮਈ ਜੀਵਨ ਬਣਦਾ ਹੈ ਤੇ ਤਰਤਾਲੀ ਸਾਲ ਤੋਂ ਉਹ ਬੇਵਤਨ ਹਨ। ਉੱਨੀ ਸੌ ਇਕਿਆਸੀ ਨੂੰ ਸੰਤ ਜਰਨੈਲ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਉਹਨਾਂ ਨੇ ਜਹਾਜ਼ ਅਗਵਾ ਕੀਤਾ ਉਹਨਾਂ ਦੀ ਰਿਹਾਈ ਲਈ ਤੇ ਸਿੱਖ ਸੰਘਰਸ਼ ਨੂੰ ਅੰਤਰਰਾਸ਼ਟਰੀ ਮੰਚ ਉੱਤੇ ਉਭਾਰਨ ਲਈ। ਤਰਤਾਲੀ ਸਾਲ ਪਹਿਲਾਂ ਉਹ ਆਪਣਾ ਘਰ-ਬਾਰ ਛੱਡ ਕੇ, ਆਪਣੇ ਮਾਤਾ ਪਿਤਾ, ਆਪਣੇ ਬੱਚੀ ਨੂੰ ਛੋਟੀ ਨੂੰ ਛੱਡ ਕੇ ਗਏ ਕੌਮ ਦਾ ਘਰ ਬਣਾਉਣ ਲਈ। ਉਹ ਮੁੜ ਵਾਪਸ ਨਹੀਂ ਪਰਤੇ। ਚੌਦਾਂ ਸਾਲ ਦੀ ਉਹਨਾਂ ਦੀ ਜੇਲ੍ਹ ਦੀ ਜ਼ਿੰਦਗੀ ਹੈ, ਬਾਕੀ ਦੀ ਜ਼ਿੰਦਗੀ ਉਹਨਾਂ ਨੇ ਜਲਾਵਤਨੀ ਦੇ ਵਿੱਚ ਗੁਜ਼ਾਰੀ ਹੈ। ਜੇਲ੍ਹ ਅਤੇ ਜਲਾਵਤਨੀ ਅਤੇ ਸੰਘਰਸ਼ ਤਿੰਨੇ ਸ਼ਬਦ ਉਹਨਾਂ ਦੀ ਜ਼ਿੰਦਗੀ ਦੇ ਨਾਲ ਪੱਕੇ ਤੌਰ ਤੇ ਜੁੜ ਗਏ ਹਨ। ਬੇਦਾਗ ਜੀਵਨ ਲੈ ਕੇ ਔਰ ਪੰਥ ਲਈ ਵਿਸ਼ੇਸ਼ ਘਾਲਨਾਵਾਂ ਘਾਲਦੇ ਹੋਏ ਉਹ ਸਾਡੇ ਸਾਰਿਆਂ ਨੂੰ ਵਿਛੋੜਾ ਦੇ ਗਏ ਹਨ। ਤਿੰਨ ਸਾਲ ਪਹਿਲਾਂ ਵੀ ਉਹਨਾਂ ਨੂੰ ਆਪਣੀ ਜਲਾਵਤਨੀ ਦੇ ਦੌਰ ਵਿੱਚ ਹਾਰਟ ਅਟੈਕ ਆਇਆ ਸੀ, ਪਰ ਉਸ ਮੌਕੇ ਉਹ ਸਰਵਾਈਵ ਕਰ ਗਏ ਔਰ ਫਿਰ ਉਹਨਾਂ ਨੇ ਆਪਣੇ ਬੋਲਾਂ, ਆਪਣੇ ਲਿਖਤਾਂ, ਆਪਣੀਆਂ ਕਵਿਤਾਵਾਂ ਰਾਹੀਂ ਕੌਮ ਦੀ ਸੇਵਾ ਸੰਘਰਸ਼ ਵਿੱਚ ਆਪਣਾ ਯੋਗਦਾਨ ਜਾਰੀ ਰੱਖਿਆ। ਅਠਾਈ ਜੂਨ ਦੀ ਰਾਤ ਨੂੰ ਉਹਨਾਂ ਨੂੰ ਦੁਬਾਰਾ ਅਟੈਕ ਆਇਆ, ਸੈਕਿੰਡ ਅਟੈਕ। ਉਹਨਾਂ ਨੂੰ ਹਸਪੀਟਲ ਦਾਖਲ ਕਰਾਇਆ ਗਿਆ ਕਿਸੇ ਅਣਦੱਸੀ ਥਾਂ ਤੇ। ਤੀਹ ਤਰੀਕ ਨੂੰ ਉਹਨਾਂ ਨੇ ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਸ਼ੁਰੂ ਹੋਇਆ ਔਰ ਉਹਨਾਂ ਨੇ ਉਹਨਾਂ ਦੀ ਰਿਕਵਰੀ ਸ਼ੁਰੂ ਹੋਈ। ਇੱਕ ਤਰੀਕ ਨੂੰ ਉਹਨਾਂ ਨੂੰ ਆਈ ਸੀ ਆਈ ਸੀ ਯੂ ਚੋਂ ਕੱਢ ਕੇ ਹਸਪੀਟਲ ਦੇ ਕਮਰੇ ਦੇ ਵਿੱਚ ਲੈ ਕੇ ਗਏ। ਉਸ ਦਿਨ ਮੇਰੀ ਉਹਨਾਂ ਦੇ ਨਾਲ ਟੈਲੀਫੋਨ ਤੇ ਦਸ ਮਿੰਟ ਗੱਲ ਹੋਈ। ਉਹਨਾਂ ਦੀ ਆਵਾਜ਼ ਤੋਂ ਲੱਗ ਰਿਹਾ ਸੀ ਕਿ ਉਹ ਕਾਫੀ ਬਿਹਤਰ ਨੇ ਔਰ ਮੈਂ ਉਹਨਾਂ ਨੂੰ ਬਾਰ-ਬਾਰ ਇਹ ਗੱਲ ਕਹੀ ਕਿ ਤੁਹਾਡੀ ਆਵਾਜ਼ ਤੋਂ ਨਹੀਂ ਲੱਗਦਾ ਕਿ ਤੁਸੀਂ ਹਸਪੀਟਲ ਦੇ ਬੈੱਡ 'ਤੇ ਹੋ। ਤਾਂ ਉਹਨਾਂ ਨੇ ਕਿਹਾ ਕਿ ਮੇਰੇ ਕੋਲ will power ਹੈ ਇਸ ਬਿਮਾਰੀ ਦੇ ਖਿਲਾਫ ਲੜਨ ਲਈ। ਉਹਨਾਂ ਨੂੰ ਡਾਕਟਰਸ ਨੇ ਕਿਹਾ ਕਿ ਉਹਨਾਂ ਦੀ ਆਰਟਰੀ ਜਿਹੜੀ ਹੈ, ਇੱਕ ਜਿਹੜੀ ਹੈ ਉਹ ਨੱਬੇ ਪਰਸੈਂਟ ਬਲੌਕ ਹੈ ਤੇ ਦੋ ਦੂਜੀਆਂ ਜਿਹੜੀਆਂ ਉਹ ਪਾਰਸ਼ਲ ਬਲੌਕ ਨੇ। ਤਾਂ ਉਹਨਾਂ ਨੂੰ ਪਹਿਲਾਂ ਸਟੰਟ ਪਾਉਣ ਦੀ ਡਾਕਟਰਸ ਨੇ ਰਾਏ ਦਿੱਤੀ, ਫਿਰ ਡਾਕਟਰਸ ਨੇ ਆਪ ਹੀ ਆਪਣੀ ਜਿਹੜਾ ਡਿਸੀਜਨ ਸੀ ਉਹ ਬਦਲਦੇ ਕਿਹਾ ਕਿ ਸਟੰਟ ਕੰਮ ਨਹੀਂ ਆਏਗਾ ਕਿਉਂਕਿ ਨੱਬੇ ਪਰਸੈਂਟ ਬਲੌਕ ਹੈ ਤੇ ਤੁਹਾਡਾ ਬਾਈਪਾਸ ਕਰਨਾ ਪਏਗਾ। ਇਸ ਤੇ ਭਾਈ ਗਜਿੰਦਰ ਸਿੰਘ ਨੇ ਕਿਹਾ ਕਿ ਮੇਰੇ ਕੋਲ ਹੁਣ ਤਾਕਤ ਨਹੀਂ ਹੈ ਸਰੀਰਕ ਕਿ ਮੈਂ ਬਾਈਪਾਸ ਤੋਂ ਬਾਅਦ ਇਹ ਸਭ ਕੁਝ ਕਸ਼ਟ ਝੇਲ ਸਕਾਂ, ਮੈਂ ਬਾਈਪਾਸ ਨਹੀਂ ਕਰਾਉਣਾ ਤੇ ਜਿੰਨੇ ਦਿਨ ਨਿਕਲਦੇ ਨੇ ਮੈਡੀਸਨਸ ਦੇ ਨਾਲ ਮੈਂ ਉਨੇ ਦਿਨ ਹੀ ਆਪਣੇ ਕੱਢਣਾ ਚਾਹੁੰਦਾ ਹਾਂ। ਤਾਂ ਉਹਨਾਂ ਦੇ ਸ਼ਬਦ ਸੀਗੇ ਕਿ ਮੇਰੀ ਫਿਕਰ ਨਾ ਕਰਨਾ, ਮੈਂ ਅਗਲੇ ਸਫ਼ਰ ਲਈ ਤਿਆਰ ਹਾਂ। ਉਹ ਮੈਂਟਲੀ ਪ੍ਰਿਪੇਅਰ ਸੀਗੇ ਕਿ ਹੁਣ ਮੈਨੂੰ ਜਾਣਾ ਪੈਣਾ ਇਸ ਸੰਸਾਰ ਤੋਂ। ਔਰ ਉਹ ਉਸ ਦਿਨ ਤਾਂ ਉਹ ਠੀਕ ਰਹੇ, ਫਿਰ ਨੈਕਸਟ ਡੇ ਥਰਡ ਨੂੰ ਉਹਨਾਂ ਦੀ ਤਬੀਅਤ ਫਿਰ ਦੁਬਾਰਾ ਖਰਾਬ ਹੋਈ ਤੇ ਉਹਨਾਂ ਨੂੰ ਦੁਬਾਰਾ ਆਈ ਸੀ ਯੂ 'ਚ ਲੈ ਗਏ। ਉਸ ਤੋਂ ਬਾਅਦ ਸਾਡੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਹੈ ਕਿ ਦੋ ਤੇ ਤਿੰਨ ਦੀ ਰਾਤ ਨੂੰ ਉਹਨਾਂ ਨੂੰ ਆਈ ਸੀ you I C U ਦੇ ਵਿੱਚ ਲੈ ਕੇ ਗਏ ਨੇ। ਤਿੰਨ ਤਰੀਕ ਸਾਰਾ ਦਿਨ ਉਹ ਦਾਖਲ ਰਹੇ ਨੇ। ਉਸ ਦਿਨ ਹੀ ਉਹਨਾਂ ਨੇ ਆਪਣੇ ਸਵਾਸ ਤਿਆਗੇ ਨੇ। ਬਸ ਸਾਨੂੰ ਇੰਨੀ ਖਬਰ ਦਿੱਤੀ ਗਈ ਕਿ ਉਹਨਾਂ ਦੀ ਬੇਟੀ ਜਿਹੜੀ ਯੂਕੇ ਮੈਰਿਡ ਹੈ, ਉਸ ਨੂੰ ਜਲਦੀ ਤੋਂ ਜਲਦੀ ਭੇਜ ਦਿਓ, ਤੇ ਉਹਨਾਂ ਦੀ ਬੇਟੀ ਬਿਕਰਮਜੀਤ ਕੌਰ ਚਾਰ ਤਰੀਕ ਸਵੇਰੇ ਉਹਨਾਂ ਕੋਲ ਪਹੁੰਚੀ ਹੈ। ਉਦੋਂ ਤੱਕ ਉਹ ਇਸ ਸੰਸਾਰ ਤੋਂ ਜਾ ਚੁੱਕੇ ਸੀ, ਪਰ ਉਹਨਾਂ ਨੂੰ ਵੈਂਟੀਲੇਟਰ ਤੇ ਰੱਖਿਆ ਹੋਇਆ ਸੀ। ਚਾਰ ਤਰੀਕ ਸਵੇਰੇ ਉਹਨਾਂ ਦੀ ਬੇਟੀ ਆਈ ਹੈ ਤੇ ਚਾਰ ਤਰੀਕ ਸ਼ਾਮੀ, ਯਾਨੀ ਕਿ ਕੱਲ੍ਹ ਸ਼ਾਮ ਨੂੰ ਉਹਨਾਂ ਦਾ ਸੰਸਕਾਰ ਜਿਹੜਾ ਉਹ ਸਿੱਖ ਧਰਮ ਦੇ ਰਹੁ ਰੀਤਾਂ ਅਨੁਸਾਰ, ਟ੍ਰੈਡੀਸ਼ਨਸ ਅਨੁਸਾਰ ਨਨਕਾਣਾ ਸਾਹਿਬ ਦੇ ਕੋਲ ਜਿਹੜਾ ਸ਼ਮਸ਼ਾਨ ਘਾਟ ਬਣਿਆ, ਉੱਥੇ ਕਰ ਦਿੱਤਾ। ਉਹਨਾਂ ਦੀ ਬੇਟੀ ਨੇ ਉਹਨਾਂ ਦੀ ਦੇਹ ਨੂੰ ਚਿਖਾ ਦਿਖਾਈ ਹੈ। ਹੋਰ ਵੀ ਉਹਨਾਂ ਨੂੰ ਪਿਆਰ ਕਰਨ ਵਾਲੇ ਗੁਰਸਿੱਖ ਨਾਲ ਸੀ ਉਸ ਮੌਕੇ। ਉੱਨੀ ਸੌ ਇਕਿਆਸੀ ਦੇ ਗਏ ਹੋਏ ਭਾਈ ਗਜਿੰਦਰ ਸਿੰਘ ਆਪਣੇ ਤਰਤਾਲੀ ਸਾਲ ਦੀ ਜਿਹੜੀ ਜਲਾਵਤਨੀ ਹੈ, ਉਹਨਾਂ ਨੇ ਇੱਕੋ ਹੀ ਮੁਲਕ ਦੇ ਵਿੱਚ ਹੰਢਾ ਦਿੱਤੀ, ਕਿਉਂਕਿ ਪਹਿਲਾਂ ਉਹਨਾਂ ਨੂੰ ਜਹਾਜ਼ ਅਗਵਾ ਦੇ ਕੇਸ ਵਿੱਚ ਚੌਦਾਂ ਸਾਲ ਸਜ਼ਾ ਹੋਈ। ਜਦੋਂ ਉਹਨਾਂ ਦੀ ਸਜ਼ਾ ਮੁੱਕੀ ਉੱਨੀ ਸੌ ਪਚਾਨਵੇਂ ਦੇ ਵਿੱਚ, ਤੇ ਉਹਨਾਂ ਨੇ ਉੱਥੇ ਹੀ ਰਹਿਣਾ ਪਸੰਦ ਕੀਤਾ। ਭਾਰਤ ਨੇ ਬਾਰ-ਬਾਰ ਉਹਨਾਂ ਦਾ ਨਾਂ ਮੋਸਟ ਵਾਂਟਡ ਲਿਸਟ ਦੇ ਵਿੱਚ ਪਾਇਆ, ਪਰ ਸਾਡੇ ਲਈ, ਕੌਮ ਦੇ ਲਈ ਉਹ ਸਤਿਕਾਰਤ ਸੀ ਔਰ ਸਾਡੇ ਕੌਮ ਦੇ ਲਈ ਉਹ ਆਜ਼ਾਦੀ ਪਸੰਦ ਜੁਝਾਰੂ ਸੀ। ਕੌਮ ਨੇ ਉਹਨਾਂ ਨੂੰ ਅਥਾਹ ਪਿਆਰ ਦਿੱਤਾ। ਇਸੇ ਸਦਕਾ ਹੀ ਵੀਹ ਵੀਹ ਦੇ ਵਿੱਚ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ ਜਲਾਵਤਨ ਸਿੱਖ ਯੋਧੇ ਦੀ ਉਪਾਧੀ ਦੇ ਨਾਲ ਸਨਮਾਨਿਤ ਕੀਤਾ ਗਿਆ। ਹਾਲਾਂਕਿ ਸੈਰਮਨੀ ਡਿਊ ਸੀ, ਅਜੇ ਹੋਣੀ ਸੀ, ਇਸ ਤੋਂ ਪਹਿਲਾਂ ਹੀ ਉਹ ਇਸ ਸੰਸਾਰ ਤੋਂ ਚਲੇ ਗਏ। ਪਿਛਲੇ ਚਾਰ ਸਾਲ ਉਹਨਾਂ ਨੇ ਆਪਣਾ ਆਪਣੀ ਉਹਨਾਂ ਦੀ ਬੇਸ਼ੱਕ ਹੈਲਥ ਪਹਿਲੇ ਵਾਲੀ ਨਹੀਂ ਸੀ, ਲੇਕਿਨ ਇਸ ਦੇ ਬਾਵਜੂਦ ਉਹਨਾਂ ਨੇ ਆਪਣਾ ਜਿਹੜਾ ਜੀਵਨ ਸੀ ਔਰ ਜਿਹੜੇ ਆਪਣੀ ਸਪਿਰਿਟ ਸੀ, ਉਹ ਬਹੁਤ ਚੜ੍ਹਦੀ ਕਲਾ ਵਾਲੀ ਰੱਖੀ। ਔਰ ਜਿਹੜੇ ਜਿਹੜੇ ਪੰਥ ਦੇ ਸੁਹਿਰਦ ਸੱਜਣ ਉਹਨਾਂ ਨੂੰ ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ ਫੋਲੋ ਕਰਦੇ ਨੇ, ਉਹਨਾਂ ਨੇ ਦੇਖਿਆ ਹੋਏਗਾ ਕਿ ਉਹਨਾਂ ਦੀ ਹਰ ਉਹਨਾਂ ਦੀ ਜਿਹੜੀ ਕਲਮ ਸੀ, ਉਹ ਤਲਵਾਰ ਨਾਲੋਂ ਵੀ ਵੱਧ ਵਾਰ ਕਰਦੀ ਸੀ। ਇਸੇ ਕਰਕੇ ਦਰਜਨਾਂ ਵਾਰੀ ਹਿੰਦੁਸਤਾਨ ਨੇ ਉਹਨਾਂ ਦੀ ਫੇਸਬੁੱਕ ਅਕਾਊਂਟ ਜਿਹੜੇ ਨੇ ਬੈਨ ਕੀਤੇ ਨੇ। ਔਰ ਇਹ ਗੱਲ ਹਮੇਸ਼ਾ ਹੀ ਕਹਿੰਦੇ ਸੀ, ਕਲਮ ਹੋਵੇ ਜਾਂ ਹੋਵੇ ਜਾਂ ਤਲਵਾਰ, ਇਹਦੀ ਜਿਹੜੀ ਵਾਰ ਹੈ ਇਹ ਦੁਸ਼ਮਣ ਦੇ ਹਿੱਕ ਤੇ ਚੱਲਣੀ ਚਾਹੀਦੀ ਹੈ, ਔਰ ਉਹਨਾਂ ਦੀ ਕਲਮ ਵੀ ਉਹਨਾਂ ਦੀ ਤਲਵਾਰ ਵਾਂਗ ਚੱਲੀ ਹੈ।
ਆਜ਼ਾਦੀ ਪਸੰਦ ਧਿਰਾਂ ਲਈ, ਦਲ ਖ਼ਾਲਸਾ ਲਈ, ਸਿੱਖ ਕੌਮ ਲਈ ਬਹੁਤ ਵੱਡਾ ਘਾਟਾ ਪਿਆ। ਦਹਾਕਿਆਂ ਬਾਅਦ ਇਸ ਤਰ੍ਹਾਂ ਦਾ ਯੋਧਾ, ਇਸ ਤਰ੍ਹਾਂ ਦਾ ਵਿਜ਼ਨਰੀ, ਇਸ ਤਰ੍ਹਾਂ ਦਾ ਬੇਦਾਗ ਵਿਅਕਤੀ ਪੈਦਾ ਹੁੰਦਾ ਹੈ ਔਰ ਜਿਹੜਾ ਸੈਲਫਲੈਸ ਹੋ ਕੇ ਇੰਨੀ ਵੱਡੀ ਕੁਰਬਾਨੀ ਕਰ ਜੇ ਔਰ ਆਪਣੇ ਪਰਿਵਾਰ ਤੋਂ ਵੀ ਵਿਛੜਿਆ ਰਵੇ। ਛੋਟੀ ਜਿਹੀ ਬੱਚੀ ਸੀ ਜਦੋਂ ਉਹ ਛੱਡ ਕੇ ਗਏ ਛੇ ਮਹੀਨੇ ਦੀ, ਜਦੋਂ ਸੰਤ ਜਰਨੈਲ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਵੀਹ ਸੈਪਟੈਂਬਰ ਉੱਨੀ ਸੌ ਇਕਿਆਸੀ ਨੂੰ, ਤੇ ਨੌ ਦਿਨਾਂ ਦੇ ਵਿੱਚ ਉਨੱਤੀ ਸੈਪਟੈਂਬਰ ਉੱਨੀ ਸੌ ਇਕਿਆਸੀ ਨੂੰ ਇਹਨਾਂ ਨੇ ਦਿੱਲੀ ਤੋਂ ਸ਼੍ਰੀਨਗਰ ਜਾਂਦਾ ਜਹਾਜ਼ ਅਗਵਾ ਕਰ ਲਿਆ ਨੌ ਦਿਨਾਂ ਦੇ ਅੰਦਰ ਅੰਦਰ। ਇੰਨਾ ਵੱਡਾ ਐਕਸ਼ਨ ਜਿਹਦਾ ਇੰਟਰਨੈਸ਼ਨਲ ਲੈਵਲ 'ਤੇ ਜਿਹਦਾ ਇੰਪੈਕਟ ਹੋਵੇ, ਉਹ ਨੌ ਦਿਨਾਂ 'ਚ ਵਿਉਂਤ ਕੇ ਉਹਨੂੰ ਅੰਜਾਮ ਦੇਣਾ, ਇਹ ਭਾਈ ਗਜਿੰਦਰ ਸਿੰਘ ਤੇ ਉਹਨਾਂ ਦੇ ਸਾਥੀਆਂ ਦੇ ਹੀ ਹਿੱਸੇ ਆਉਂਦਾ। ਬੜੀ ਵੱਡੀ ਕੁਰਬਾਨੀ ਵੀ ਉਹਨਾਂ ਨੂੰ ਦੇਣੀ ਪਈ। ਚੌਦਾਂ ਸਾਲ ਪਾਕਿਸਤਾਨ ਦੀਆਂ ਜੇਲ੍ਹਾਂ 'ਚ ਉਹ ਰਹੇ, ਤਿੰਨ ਸਾਲ ਪਹਿਲੇ ਉਹ ਮਿਲਟਰੀ ਜੇਲ੍ਹ 'ਚ ਰਹੇ, ਗਿਆਰਾਂ ਸਾਲ ਸਿਵਿਲੀਅਨ ਜੇਲ੍ਹ 'ਚ ਰਹੇ। ਉਸ ਤੋਂ ਬਾਅਦ ਜੇਲ੍ਹ ਭੁਗਤਣ ਤੋਂ ਬਾਅਦ ਉਹਨਾਂ ਨੇ ਜਲਾਵਤਨੀ ਵੀ ਭੁਗਤੀ। ਉਹ ਹਮੇਸ਼ਾ ਹੀ ਆਪਣੇ ਆਪ ਨੂੰ ਸਟੇਟਲੈਸ ਸਿੱਖ ਲਿਖਦੇ ਸੀ, ਬੇਵਤਨਾ ਸਿੱਖ, ਔਰ ਉਹ ਕਹਿੰਦੇ ਸੀ ਕਿ ਮੈਂ ਆਪਣੇ ਵਤਨ ਲਈ ਲੜ ਰਿਹਾ। ਔਰ ਜਦ ਕਦੀ ਵੀ ਉਹਨਾਂ ਨੂੰ ਇੱਧਰੋਂ ਸੁਨੇਹਾ ਜਾਂਦਾ ਸੀ ਕਿ ਤੁਸੀਂ ਵਾਪਸ ਆ ਜਾਓ, ਤੇ ਉਹ ਹਮੇਸ਼ਾ ਕਹਿੰਦੇ ਸੀ ਕਿੱਥੇ ਵਾਪਸ ਆਵਾਂ, ਉਸ ਜਗ੍ਹਾ 'ਤੇ ਜਿੱਥੇ ਮੇਰੀ ਕੌਮ ਅੱਜ ਵੀ ਗੁਲਾਮ ਹੈ, ਜਿੱਥੇ ਮੇਰੀ ਕੌਮ ਦੀ ਨਸਲਕੁਸ਼ੀ ਅੱਜ ਵੀ ਚੱਲ ਰਹੀ ਹੈ, ਮੈਂ ਉੱਥੇ ਕਿਉਂ ਵਾਪਸ ਜਾਵਾਂ? ਮੈਂ ਉਸ ਦਿਨ ਹੀ ਵਾਪਸ ਜਾਵਾਂਗਾ ਜਦੋਂ ਮੇਰੀ ਕੌਮ, ਮੇਰੇ ਪੰਜਾਬ ਦੇ ਲੋਕ ਆਜ਼ਾਦ ਹੋਣਗੇ। ਸੋ ਖਾਲਿਸਤਾਨ ਦਾ ਸੁਪਨਾ ਅੱਖਾਂ ਵਿੱਚ ਸਮੋ ਕੇ ਸਾਡੇ ਭਾਜੀ ਚਲੇ ਗਏ। ਤੇ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੇਰੀਆਂ ਅਸਥੀਆਂ ਵੀ ਇੱਥੇ ਹੀ ਤੁਸੀਂ ਪਾਕਿਸਤਾਨ 'ਚ ਹੀ ਤੁਸੀਂ ਮਤਲਬ ਉਹਨਾਂ ਨੂੰ ਜਲ ਪ੍ਰਵਾਹ ਕਰਨਾ ਹੈ, ਲੇਕਿਨ ਕੁਛ ਜਿਹੜੀਆਂ ਰਸਮਾਂ ਨੇ ਅਸੀਂ ਇੱਥੇ ਵੀ ਅਦਾ ਕਰਾਂਗੇ। ਕੱਲ੍ਹ ਸਵੇਰੇ ਪਾਕਿਸਤਾਨ ਦੇ ਵਿੱਚ ਨਨਕਾਣਾ ਸਾਹਿਬ ਉਹਨਾਂ ਦੇ ਨਿਮਿਤ ਅਖੰਡ ਪਾਠ ਸਾਹਿਬ ਆਰੰਭ ਹੋਣਗੇ ਅਤੇ ਕੱਲ੍ਹ ਛੇ ਤਰੀਕ ਹੈ, ਅੱਠ ਤਰੀਕ ਨੂੰ ਉੱਥੇ ਭੋਗ ਪੈਣਗੇ। ਸੋ ਇੱਥੇ ਦਾ ਜਿਹੜਾ ਪ੍ਰੋਗਰਾਮ ਹੈ, ਭਾਈ ਪਰਮਜੀਤ ਸਿੰਘ ਜਿਹੜੇ ਮੰਡ ਨੇ, ਇਹ ਇੱਥੇ ਬਾਰੇ ਜਿਹੜਾ ਸਾਡਾ ਅਗਲਾ ਪ੍ਰੋਗਰਾਮ ਹੈ ਉਹ ਤੁਹਾਡੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਕੰਵਰਪਾਲ ਸਿੰਘ ਹੋਣਾਂ ਨੇ ਭਾਜੀ ਗਜਿੰਦਰ ਹੋਣਾਂ ਦੀ ਜ਼ਿੰਦਗੀ ਦੇ ਉੱਤੇ ਇੱਕ ਪੰਛੀ ਝਾਤ ਜਿਹੜੀ ਆ ਤੁਹਾਨੂੰ ਮਰਵਾਈ ਆ, ਬਟ ਇਹ ਬੇਸ਼ੱਕ ਚੰਦ ਮਿੰਟਾਂ ਦੇ ਵਿੱਚ ਉਹਨਾਂ ਨੇ ਉਹਨਾਂ ਦੀ ਪੂਰੀ ਜ਼ਿੰਦਗੀ ਨੂੰ ਸਮਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਜੇ ਤੁਸੀਂ ਉਸ ਚੀਜ਼ ਨੂੰ ਮਹਿਸੂਸ ਕਰੋ ਕਿ ਇੱਕ ਇਨਸਾਨ ਦੀ ਤਿਹੱਤਰ ਸਾਲ ਉਮਰ ਹੋਵੇ ਤੇ ਵਿੱਚੋਂ ਤਰਵੰਜਾ ਸਾਲ ਸੰਘਰਸ਼ ਦੇ ਲੇਖੇ ਲਾਉਣੇ ਕੋਈ ਨਿੱਕੀ ਗੱਲ ਨਹੀਂ। ਵੀਹ ਸਾਲ ਦੀ ਉਮਰ ਦੇ ਵਿੱਚ ਇਹ ਕਲੈਰਿਟੀ ਰੱਖਣੀ ਕਿ ਸਿੱਖਾਂ ਦਾ ਆਪਣੇ ਕੌਮੀ ਘਰ ਤੋਂ ਬਿਨਾਂ ਸਰਦਾ ਨਹੀਂ, ਉਹ ਵੀ ਉਸ ਦੌਰ ਦੇ ਵਿੱਚ ਜਦੋਂ ਅਜੇ ਚੁਰਾਸੀ ਨਾ ਵਾਪਰਿਆ ਹੋਵੇ, ਉਸ ਸਮੇਂ ਵੀ ਇਹ ਕਲੈਰਿਟੀ ਰੱਖਣੀ ਇਹ ਕੋਈ ਆਮ ਗੱਲ ਨਹੀਂ ਗੀ। ਅੱਜ ਵੀ ਅਜੇ ਸਾਡੇ ਕਈ ਸਿੱਖ ਉਹ ਨੇ ਜਿਨ੍ਹਾਂ ਦੇ ਉੱਤੇ ਚੁਰਾਸੀ ਵਾਪਰ ਗਿਆ, ਸਾਡੀ ਨਸਲਕੁਸ਼ੀ ਹੋ ਗਈ, ਉਹਦੇ ਬਾਵਜੂਦ ਵੀ ਕਈਆਂ ਨੂੰ ਇਹ ਕਲੈਰਿਟੀ ਨਹੀਂ ਆਈ ਵੀ ਸਾਡਾ ਆਪਣਾ ਮੁਲਕ ਪੰਜਾਬ ਆ ਤੇ ਅਸੀਂ ਉਹਨੂੰ ਆਜ਼ਾਦ ਕਰਾਉਣਾ। ਪਰ ਉਹਨਾਂ ਸਮਿਆਂ ਦੇ ਵਿੱਚ ਜਦੋਂ ਇਹ ਕੁਝ ਨਾ ਵੀ ਵਾਪਰਿਆ ਹੋਵੇ ਤੇ ਇੱਕ ਨੌਜਵਾਨ ਇੰਨੀ ਦੂਰ ਅੰਦੇਸ਼ੀ ਤੇ ਕਲੈਰਿਟੀ ਰੱਖਦਾ ਹੋਵੇ, ਇਹ ਜਿਵੇਂ ਭਾਜੀ ਨੇ ਕਿਹਾ, ਇਹੋ ਜਿਹੇ ਇਨਸਾਨ ਸਮਿਆਂ ਬਾਅਦ ਕਿਤੇ ਪੈਦਾ ਹੁੰਦੇ ਨੇ ਔਰ ਸਾਡੀ ਇਹ ਖੁਸ਼ਕਿਸਮਤੀ ਆ ਕਿ ਸਾਨੂੰ ਇਹੋ ਜਿਹੇ ਆਗੂ ਮਿਲੇ ਜਿਨ੍ਹਾਂ ਨੇ ਸਾਰੀ ਉਮਰ ਜਿਉ ਕੇ ਸੰਘਰਸ਼ ਨੂੰ ਹੰਢਾ ਕੇ ਸਾਨੂੰ ਇੱਕ ਸੇਧ ਦਿੱਤੀ ਆ ਤੇ ਸਾਨੂੰ ਆਪਣੀ ਮੰਜ਼ਿਲ ਜਿਹੜੀ ਆ ਉਹ ਸਾਫ਼ ਵਿਖਾਲੀ ਹੈ ਕਿ ਸਾਡੀ ਸਿੱਖਾਂ ਦੀ ਆਖਰ ਮੰਜ਼ਿਲ ਹੈ ਕੀ। ਅਸੀਂ ਦਲ ਖ਼ਾਲਸਾ ਦੀ ਤੀਸਰੀ ਪੀੜ੍ਹੀ, ਮੌਜੂਦਾ ਦਲ ਖ਼ਾਲਸਾ ਦੀ ਤੀਸਰੀ ਪੀੜ੍ਹੀ ਦੇ ਰੂਪ ਦੇ ਵਿੱਚ ਅਸੀਂ ਤੁਹਾਡੇ ਸਾਹਮਣੇ ਬੈਠੇ ਹਾਂ। ਸਭ ਤੋਂ ਪਹਿਲੀ ਭਾਜੀ ਗਜਿੰਦਰ ਸਿੰਘ ਤੇ ਉਹਨਾਂ ਦੇ ਸਾਥੀ ਨੇ, ਦੂਸਰੀ ਪੀੜ੍ਹੀ ਦੇ ਵਿੱਚ ਭਾਜੀ ਕੰਵਰਪਾਲ ਹੋਣੀ ਤੇ ਇਹਨਾਂ ਦੇ ਸਾਥੀ ਆਉਂਦੇ ਨੇ ਜਿਨ੍ਹਾਂ ਨੇ ਦੁਬਾਰਾ ਫੇਰ ਦਲ ਖ਼ਾਲਸਾ ਨੂੰ ਰਿਵਾਈਵ ਕੀਤਾ ਔਰ ਇਹਨਾਂ ਦੋਵਾਂ ਪੀੜ੍ਹੀਆਂ ਦੀ ਮਿਹਨਤ ਦੇ ਰੂਪ ਦੇ ਵਿੱਚ ਅਸੀਂ ਤੀਸਰੀ ਪੀੜ੍ਹੀ ਤੁਹਾਡੇ ਸਾਹਮਣੇ ਬੈਠੇ ਹਾਂ। ਔਰ ਜਿਹੜੀ ਗੱਲ ਇਹਨਾਂ ਨੇ ਕਹੀ ਆ ਕਿ ਉਹ ਆਖਰੀ ਸਾਹਾਂ ਤੱਕ ਜਿੱਥੇ ਸਾਨੂੰ ਉਹਨਾਂ ਦੇ ਜਾਣ ਦਾ ਦੁੱਖ ਆ, ਉੱਥੇ ਇਸ ਗੱਲ ਦੀ ਤਸੱਲੀ ਆ ਔਰ ਮਾਣ ਆ ਕਿ ਉਹ ਆਖਰੀ ਸਾਹਾਂ ਤੱਕ ਆਪਣੇ ਕਹੇ ਸ਼ਬਦਾਂ ਦੇ ਉੱਤੇ ਨਿਭੇ, ਆਪਣੇ ਸੰਘਰਸ਼ ਦੇ ਪ੍ਰਤੀ ਵਫਾਦਾਰ ਰਹੇ, ਵਚਨਬੱਧ ਰਹੇ। ਬੇਸ਼ੱਕ ਸਾਡੇ ਵਿੱਚ ਕਸਮਾਂ ਖਾਣ ਦਾ, ਸਹੁੰਆਂ ਖਾਣ ਦਾ ਕੋਈ ਰਿਵਾਜ ਨਹੀਂ ਗਾ। ਸਿੱਖ ਦੀ ਜ਼ੁਬਾਨ ਤੇ ਸਿੱਖ ਦੀ ਵਚਨਬੱਧਤਾ ਹੀ ਉਹਦੀ ਸਹੁੰ ਨਾਲੋਂ ਕਿਤੇ ਵੱਧ ਕੇ ਹੁੰਦੀ ਹੈ। ਔਰ ਅਸੀਂ ਤੀਸਰੀ ਪੀੜ੍ਹੀ ਦੇ ਰੂਪ ਵਿੱਚ ਇੱਥੇ ਬੈਠੇ ਇਸ ਗੱਲ ਦੀ ਵਚਨਬੱਧਤਾ ਦੁਹਰਾਉਂਦੇ ਹਾਂ ਕਿ ਜਿਹੜੀ ਵਚਨਬੱਧਤਾ, ਜਿਹੜੀ ਦ੍ਰਿੜਤਾ ਸਾਡੇ ਸਰਪ੍ਰਸਤ ਦੇ ਵਿੱਚ ਸੀ, ਜਿਹੜੀ ਵਚਨਬੱਧਤਾ, ਜਿਹੜੀ ਦ੍ਰਿੜਤਾ ਲੈ ਕੇ ਔਰ ਜਿਹੜਾ ਸੁਪਨਾ ਲੈ ਕੇ ਉਹ ਆਪਣੇ ਸੀਨੇ ਦੇ ਵਿੱਚ ਜਹਾਨ ਤੋਂ ਸਰੀਰਕ ਰੂਪ 'ਚ ਚਲੇ ਗਏ ਨੇ, ਉਹ ਦ੍ਰਿੜਤਾ ਦਲ ਖ਼ਾਲਸਾ ਦੀ ਹਰ ਪੀੜ੍ਹੀ ਦੇ ਵਿੱਚ ਉਵੇਂ ਦੀ ਉਵੇਂ ਹੀ ਪੀੜ੍ਹੀ ਦਰ ਪੀੜ੍ਹੀ ਚੱਲਦੀ ਰਹੇਗੀ। ਨਾ ਸਾਡੇ ਬਜ਼ੁਰਗ ਭਾਰਤ ਦੇ ਅੱਗੇ ਝੁਕੇ ਤੇ ਨਾ ਆਉਣ ਵਾਲੀ ਕੋਈ ਵੀ ਦਲ ਖ਼ਾਲਸਾ ਦੀ ਲੀਡਰਸ਼ਿਪ ਭਾਰਤ ਦੇ ਅੱਗੇ ਝੁਕੇਗੀ। ਸਾਡੀ ਇਹ ਵਚਨਬੱਧਤਾ ਹੈ ਸਾਡੇ ਬਜ਼ੁਰਗਾਂ ਦੇ ਨਾਲ, ਸੰਘਰਸ਼ ਦੇ ਨਾਲ। ਔਰ ਅਸੀਂ ਇਸ ਗੱਲ ਨੂੰ ਅੱਗੇ ਲੈ ਕੇ ਜਾਵਾਂਗੇ। ਜਿਹੜਾ ਸੰਘਰਸ਼ ਉਹਨਾਂ ਨੇ ਸ਼ੁਰੂ ਕੀਤਾ ਸੀ ਖਾਲਿਸਤਾਨ ਦੀ ਪ੍ਰਾਪਤੀ ਦਾ, ਪੰਜਾਬ ਦੀ ਆਜ਼ਾਦੀ ਦਾ, ਉਹਨੂੰ ਮੰਜ਼ਿਲਾਂ ਤੱਕ ਲੈ ਕੇ ਜਾਣ ਦੇ ਲਈ ਜੋ ਗੁਰੂ ਮਹਾਰਾਜ ਸਾਡੇ ਕੋਲ ਸੇਵਾ ਲੈਣਗੇ ਅਸੀਂ ਕਰਾਂਗੇ। ਪਰ ਸਾਡੀ ਇਹ ਵਚਨਬੱਧਤਾ ਹੈ ਆਪਣੀ ਕੌਮ ਦੇ ਨਾਲ, ਆਪਣੇ ਨੌਜਵਾਨਾਂ ਦੇ ਨਾਲ ਕਿ ਨਾ ਸਾਡੇ ਬਜ਼ੁਰਗ ਝੁਕੇ ਨੇ ਤੇ ਗੁਰੂ ਮਹਾਰਾਜ ਮਿਹਰ ਰੱਖਣ, ਨਾ ਦਲ ਖਾਲਸਾ ਅੱਗੇ ਝੁਕੇਗਾ ਕਦੇ। ਸਰਦਾਰ ਭਾਜੀ ਗਜਿੰਦਰ ਸਿੰਘ ਸਾਡੇ ਵਿੱਚੋਂ ਚਲੇ ਗਏ ਨੇ, ਉਹਨਾਂ ਦੇ ਨਿਮਿਤ ਦੁਨੀਆ ਭਰ ਦੇ ਵਿੱਚ ਅਲੱਗ-ਅਲੱਗ ਥਾਵਾਂ ਦੇ ਉੱਤੇ ਅਖੰਡ ਪਾਠ ਸਾਹਿਬ, ਸਹਿਜ ਪਾਠ ਜਿਹੜੇ ਨੇ ਉਹ ਕਰਵਾਏ ਜਾ ਰਹੇ ਨੇ, ਉਹਨਾਂ ਦੀਆਂ ਖਬਰਾਂ ਆ ਰਹੀਆਂ ਨੇ, ਅਰਦਾਸ ਸਮਾਗਮ ਜਿਹੜੇ ਨੇ ਉਹ ਉਲੀਕੇ ਜਾ ਰਹੇ ਨੇ। ਪੰਜਾਬ ਦੇ ਵਿੱਚ ਤੇਰਾਂ ਤਰੀਕ ਨੂੰ, ਤੇਰਾਂ ਜੁਲਾਈ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਸੰਬੰਧਿਤ ਗੁਰਦੁਆਰਾ ਬਾਬਾ ਗੁਰਬਖਸ਼ ਸਿੰਘ ਦਾ ਜਿਹੜਾ, ਉੱਥੇ ਤੇਰਾਂ ਤਰੀਕ ਨੂੰ ਸਵੇਰੇ ਅੱਠ ਵਜੇ ਅਖੰਡ ਪਾਠ ਸਾਹਿਬ ਦੇ ਭੋਗ ਉਹਨਾਂ ਦੇ ਨਿਮਿਤ ਪਾਏ ਜਾਣਗੇ, ਉਹਨਾਂ ਦੇ ਨਿਮਿਤ ਅਰਦਾਸ ਕੀਤੀ ਜਾਏਗੀ। ਗਿਆਰਾਂ ਤਰੀਕ ਨੂੰ ਭੋਗ ਆਰੰਭ ਹੋਣਗੇ ਔਰ ਤੇਰਾਂ ਤਰੀਕ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਨਾਲ ਸੰਬੰਧਿਤ ਜਿਹੜਾ ਸਥਾਨ ਹੈ ਬਾਬਾ ਗੁਰਬਖਸ਼ ਸਿੰਘ ਜੀ ਦਾ, ਉੱਥੇ ਭੋਗ ਪਾਏ ਜਾਣਗੇ। ਔਰ ਅਗਲੇ ਪ੍ਰੋਗਰਾਮ ਵੀ ਜਿਹੜੇ ਆ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਰਿਆਂ ਦੇ ਨਾਲ ਸਾਂਝੇ ਕਰ ਦਿੱਤੇ ਜਾਣਗੇ। ਜਿੱਥੇ ਜਿੱਥੇ ਵੀ ਪ੍ਰੋਗਰਾਮ ਉਲੀਕੇ ਜਾਣੇ ਆ ਉਹ ਸਾਰੇ ਹੀ ਜਿਹੜਾ ਦੁਨੀਆ ਦੇ ਨਾਲ ਜਿਹੜੇ ਉਹ ਸਾਂਝੇ ਕਰ ਦਿੱਤੇ ਜਾਣਗੇ। ਔਰ ਅਖੀਰ ਦੇ ਉੱਤੇ ਫੇਰ ਮੈਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਔਰ ਆਪਣੀ ਪੀੜ੍ਹੀ ਵੱਲੋਂ, ਜਿਹੜੀ ਤੀਸਰੀ ਪੀੜ੍ਹੀ, ਜਿਵੇਂ ਮੈਂ ਤੁਹਾਨੂੰ ਕਿਹਾ ਕਿ ਅਸੀਂ ਬੈਠੇ ਹਾਂ ਇੱਥੇ, ਇਹ ਵਚਨਬੱਧਤਾ ਦੁਹਰਾਉਣਾ ਹੈ ਕਿ ਜਿਹੜੀ ਦ੍ਰਿੜਤਾ, ਜਿਹੜੀ ਜਿਹੜਾ ਸੁਪਨਾ ਤੇ ਜਿਹੜੀ ਵਚਨਬੱਧਤਾ ਸਾਡੇ ਆਗੂਆਂ ਦੇ ਵਿੱਚ ਹੀ ਗੁਰੂ ਮਹਾਰਾਜ ਸਾਨੂੰ ਵੀ ਉਹ ਬਖਸ਼ਣ। ਕਦੀ ਇਹੋ ਜਿਹਾ ਮੌਕਾ ਨਾ ਬਣੇ ਕਿ ਸਾਨੂੰ ਇੰਡੀਆ ਦੇ ਸਾਹਮਣੇ ਝੁਕਣਾ ਪਵੇ, ਔਰ ਅਸੀਂ ਝੁਕਾਂਗੇ ਵੀ ਨਹੀਂ। ਔਰ ਸਾਡੀ ਇਹ ਵਚਨਬੱਧਤਾ ਆ ਆਪਣੇ ਆਗੂ ਦੇ ਨਾਲ, ਮਰਹੂਮ ਆਗੂ ਦੇ ਨਾਲ, ਔਰ ਉਹਨਾਂ ਨੂੰ ਸ਼ਰਧਾਂਜਲੀ ਵੀ ਇਹੀ ਹੋਏਗੀ ਕਿ ਉਹਨਾਂ ਨੇ ਜਿਹੜਾ ਸੰਘਰਸ਼ ਤੋਰਿਆ ਸੀ, ਉਹਨਾਂ ਦੀ ਰੂਹ ਇਸ ਗੱਲ ਦੀ ਗਵਾਹੀ ਭਰੇ ਕਿ ਅਗਲੀਆਂ ਪੀੜ੍ਹੀਆਂ ਨੇ ਉਹਨਾਂ ਦਾ ਸੰਘਰਸ਼ ਆਪਣੇ ਮੋਢਿਆਂ ਤੇ ਚੁੱਕ ਲਿਆ ਔਰ ਅਸੀਂ ਇਸ ਨੂੰ ਨਿਭਾਵਾਂਗੇ।
ਪਹਿਲਾ ਪ੍ਰੋਗਰਾਮ ਬਾਬਾ ਗੁਰਬਖਸ਼ ਸਿੰਘ ਦੇ ਬੁੰਗਾ ਜਿਹੜਾ ਹੈਗਾ, ਉਸ ਤੋਂ ਅ, ਅਗਲਾ ਪ੍ਰੋਗਰਾਮ ਇੱਕ ਹੋਰ ਅਸੀਂ ਰੱਖਾਂਗੇ, ਜਿਹੜਾ ਅ, ਵੱਡਾ ਪ੍ਰੋਗਰਾਮ ਹੋਏਗਾ, ਜਿਹਦੇ 'ਚ ਬੁਲਾਰੇ ਵੀ ਬੋਲ ਲੈਣਗੇ। ਉਹ ਅਸੀਂ ਉਹਨਾਂ ਦੀ ਫੈਮਿਲੀ ਚੰਡੀਗੜ੍ਹ ਰਹਿੰਦੀ ਹੈ, ਉਹਨਾਂ ਦੀ ਫੈਮਿਲੀ ਨਾਲ ਅ, ਰਾਏ ਕਰਕੇ ਇਹ ਪਾਰਟੀ ਵੱਲੋਂ ਪ੍ਰੋਗਰਾਮ ਹੋਏਗਾ। ਉਹ ਅਸੀਂ ਪਰਿਵਾਰ ਦੇ ਨਾਲ ਮਿਲ ਕੇ ਇੱਕ ਵੱਡਾ ਪ੍ਰੋਗਰਾਮ ਅਲੱਗ ਵੀ ਰੱਖਾਂਗੇ, ਜਿਹੜਾ ਦਰਬਾਰ ਸਾਹਿਬ ਤੋਂ ਬਾਹਰ ਹੋਏਗਾ ਔਰ ਉੱਥੇ ਬੁਲਾਰੇ ਵੀ ਬੋਲਣਗੇ।
ਭਾਈ ਗਜਿੰਦਰ ਸਿੰਘ ਹੋਰਾਂ ਦੇ ਬਾਕੀ ਸਾਥੀ ਜਿਹੜੇ ਸੀਗੇ, ਜਿਨ੍ਹਾਂ ਨੇ ਇਹਦਾ ਵਿਦਰੋਹ ਕੀਤਾ ਸੀਗਾ, ਉਹ ਸਮੇਂ-ਸਮੇਂ ਤੇ ਵਾਪਸ ਆ ਗਏ ਸਜ਼ਾਵਾਂ ਕੱਟ ਕੇ ਆਪਣੀਆਂ। ਭਾਈ ਸਾਹਿਬ ਖੁਦ ਨਹੀਂ ਆਉਣਾ ਚਾਹੁੰਦੇ ਸੀ ਜਾਂ ਭਾਰਤ ਸਰਕਾਰ ਵੱਲੋਂ ਕੋਈ ਇਹੋ ਜਿਹੀਆਂ ਪਾਬੰਦੀਆਂ ਸੀਗੀਆਂ ਕਿ ਉਹ ਵਾਪਸ ਨਹੀਂ ਆ ਸਕੇ?
ਮੈਂ ਪਹਿਲਾਂ ਦੱਸਿਆ ਕਿ ਉਹਨਾਂ ਨੂੰ ਬਹੁਤ ਵਾਰ ਪੇਸ਼ਕਸ਼ ਹੋਈ ਹੈ। ਇੱਕ ਵਾਰ ਤਾਂ ਹਰਪੀਰ ਸਿੰਘ ਭੰਵਰ, ਜਿਹੜੇ ਜਰਨਲਿਸਟ ਸੀਗੇ, ਜਿਹੜੇ ਐਸਜੀਪੀਸੀ ਨਾਲ ਵੀ ਸੰਬੰਧਿਤ ਰਹੇ ਆ, ਉਹ ਜਦੋਂ ਉੱਨੀ ਸੌ ਸਤਾਨਵੇਂ ਦੇ ਵਿੱਚ ਅਕਾਲੀ ਸਰਕਾਰ ਬਣੀ ਹੈ, ਉਦੋਂ ਉਹ ਜਥੇ ਦੇ ਨਾਲ ਗਏ ਸੀਗੇ ਤਾਂ ਉਹਨਾਂ ਨੇ ਸਪੈਸ਼ਲ ਉਹਨਾਂ ਨਾਲ ਮੁਲਾਕਾਤ ਵੀ ਕੀਤੀ ਔਰ ਮੁਲਾਕਾਤ ਕਰਕੇ ਉਹਨਾਂ ਨੇ ਆ ਕੇ ਸਟੋਰੀ ਵੀ ਕੀਤੀ ਇੰਗਲਿਸ਼ ਟ੍ਰਿਬਿਊਨ ਦੇ ਵਿੱਚ, ਤੇ ਉਹਨਾਂ ਨੇ ਇਹੀ ਉਹਨਾਂ ਨੂੰ ਪੇਸ਼ਕਸ਼ ਕੀਤੀ ਸੀ ਕਿ ਤੁਸੀਂ ਵਾਪਸ ਆਉਣ ਦੇ ਲਈ ਹਾਮੀ ਭਰੋ। ਤਾਂ ਉਹਨਾਂ ਨੇ ਕਿਹਾ ਸੀਗਾ ਕਿ ਮੈਂ ਹਾਮੀ ਕਿਵੇਂ ਭਰਾਂ, ਮੈਂ ਕਿਵੇਂ ਉਸ ਜਗ੍ਹਾ 'ਤੇ ਆਵਾਂ ਜਿੱਥੇ ਅਜੇ ਵੀ ਮੇਰੀ ਕੌਮ ਗੁਲਾਮ ਹੋਵੇ। ਐਕਚੁਅਲੀ ਉਹਨਾਂ ਨੇ ਬੜਾ ਕਲੀਅਰ ਕਿਹਾ ਸੀ। ਉਸ ਤੋਂ ਬਾਅਦ ਵੀ ਇੰਗਲਿਸ਼ ਟ੍ਰਿਬਿਊਨ ਤੇ ਪੰਜਾਬੀ ਟ੍ਰਿਬਿਊਨ ਦੇ ਰਿਪੋਰਟਰ ਵਰਿੰਦਰ ਵਾਲੀਆ ਜੀ ਨੇ ਵੀ ਉਹ ਸਟੋਰੀਜ਼ ਕੀਤੀਆਂ ਸੀਗੀਆਂ। ਉਹ 'ਚ ਕਲੀਅਰ ਉਹਨਾਂ ਦੇ ਵਰਡ ਸੀਗੇ, ਹੈਡਲਾਈਨ ਸੀਗੀ ਪੰਜਾਬੀ ਟ੍ਰਿਬਿਊਨ ਦੀ, ਆਤਮ ਸਮਰਪਣ ਕਰਨ ਨਾਲੋਂ ਮੈਂ ਮਰਨਾ ਪਸੰਦ ਕਰਾਂਗਾ। ਉਹ ਸਰੈਂਡਰ ਨਹੀਂ ਸੀ ਕਰਨਾ ਚਾਹੁੰਦੇ। ਉਹ ਸਰੈਂਡਰ ਨੂੰ ਕਮਜ਼ੋਰੀ ਸਮਝਦੇ ਨੇ ਤੇ ਸੰਘਰਸ਼ ਨਾਲ ਬੇਵਫਾਈ ਤੇ ਗੱਦਾਰੀ ਸਮਝਦੇ ਨੇ। ਤੇ ਉਹ ਕਹਿੰਦੇ, ਮੈਂ ਸਰੈਂਡਰ ਨਹੀਂ ਕਰਾਂਗਾ, ਮੈਂ ਇਹਦੇ ਨਾਲੋਂ ਮਰਨਾ ਪਸੰਦ ਕਰਾਂਗਾ।
ਨਹੀਂ, ਪੇਸ਼ਕਸ਼ ਭਾਈ ਸਾਹਿਬ ਉਹਨਾਂ ਦੀ ਸਜ਼ਾਵਾਂ ਪੂਰੀ ਹੋਣ ਤੋਂ ਬਾਅਦ ਦੀ ਹੈ ਜਾਂ ਪਹਿਲਾਂ ਦੀ ਹੈ?
ਬਾਅਦ ਦੀਆਂ।
ਬਾਅਦ ਦੀਆਂ ਨੇ,
ਬਾਅਦ।
ਫੇਰ ਤੇ ਗੱਲ ਪਹਿਲਾਂ ਹੀ ਖਤਮ ਹੋ ਗਈ।
ਉੱਨੀ ਸੌ ਪਚਾਨਵੇਂ ਦੇ ਵਿੱਚ। ਪਰ ਇੰਡੀਆ ਨੇ, ਇੰਡੀਅਨ ਸਟੇਟ ਨੇ ਜਿਹੜੇ ਵਾਪਸ ਵੀ ਆ ਗਏ ਸੀ ਸਤਨਾਮ ਸਿੰਘ ਤੇ ਤਜਿੰਦਰਪਾਲ ਸਿੰਘ, ਉਹਨਾਂ ਤੇ ਦੁਬਾਰਾ ਇੱਕ ਵਾਰੀ ਕੇਸ ਚਲਾ ਦਿੱਤਾ ਸੀ। ਤਿੰਨ ਸਾਲ ਉਹ ਕੇਸ ਦਿੱਲੀ ਕੋਰਟ 'ਚ ਦੁਬਾਰਾ ਚੱਲਿਆ ਔਰ ਲੜ ਕੇ ਅਸੀਂ ਉਹ ਮਤਲਬ ਦੀ ਅਕਵਿਟਲ ਸੈਕਿੰਡ ਟਾਈਮ ਜਿਹੜਾ ਚੱਲਿਆ ਇੱਥੇ ਆ ਕੇ। ਔਰ ਇੰਡੀਆ ਨੇ ਦੇਖੋ ਇੱਕ ਪ੍ਰਟੈਕਸਟ ਕੀ ਲਿਆ, ਬਹਾਨਾ ਕੀ ਬਣਾਇਆ ਕਿ ਜਿਹੜਾ ਕੇਸ ਪਾਕਿਸਤਾਨ ਦੇ ਵਿੱਚ ਚੱਲਿਆ, ਉਹ ਹਾਈਜੈਕਿੰਗ ਦੇ ਐਕਟ ਦੇ ਅੰਡਰ ਚੱਲਿਆ, ਕਿਉਂਕਿ ਇਹਨਾਂ ਨੇ ਖਾਲਿਸਤਾਨ ਦੇ ਨਾਅਰੇ ਵੀ ਮਾਰੇ ਸੀ ਜਹਾਜ਼ ਦੇ ਵਿੱਚ, ਇਹਨਾਂ ਤੇ ਸਡੀਸ਼ਨ ਨਹੀਂ ਚੱਲਿਆ। ਸੋ ਅਸੀਂ ਇੰਡੀਆ ਇਹਦੇ ਤੇ ਸਡੀਸ਼ਨ ਦਾ ਕੇਸ ਚਲਾਏਗੀ। ਸੋ ਇੰਡੀਆ ਨੇ ਇੱਥੇ ਆ ਕੇ ਸਡੀਸ਼ਨ ਦਾ ਕੇਸ ਚਲਾਇਆ, ਜਿਹੜੇ ਦੋ ਸਿੰਘ ਵਾਪਸ ਆ ਗਏ ਸੀ, ਲੇਕਿਨ ਤਿੰਨ ਸਾਲ ਦੀ ਲੀਗਲ ਮਿਹਨਤ ਤੋਂ ਬਾਅਦ ਉਹਨਾਂ ਦੋ ਦੋਨਾਂ ਸਿੰਘਾਂ ਨੂੰ ਬਰੀ ਕੀਤਾ ਗਿਆ ਦਿੱਲੀ ਕੋਰਟ ਵੱਲੋਂ। ਸੋ ਇਹ ਇਹ ਗੱਲ ਬੜੀ ਕਲੀਅਰ ਸੀ। ਜਦੋਂ ਭਾਈ ਗਜਿੰਦਰ ਸਿੰਘ ਦਾ ਨਾਮ ਹੀ ਉਹਨਾਂ ਨੇ ਮੋਸਟ ਵਾਂਟਡ ਲਿਸਟ ਦੇ ਵਿੱਚ ਪਾ ਦਿੱਤਾ, ਜਦੋਂ ਪਾਰਲੀਮੈਂਟ ਤੇ ਅਟੈਕ ਹੁੰਦਾ ਦੋ ਹਜ਼ਾਰ ਦੇ ਵਿੱਚ ਦਸੰਬਰ ਦੇ ਵਿੱਚ, ਤੇ ਦੋ ਹਜ਼ਾਰ ਇੱਕ ਦੇ ਵਿੱਚ ਪਹਿਲੀ ਲਿਸਟ ਕੱਢੀ ਜਾਂਦੀ ਵੀਹ ਬੰਦਿਆਂ ਦੀ, ਜਿਹਦੇ 'ਚ ਛੇ ਸਿੱਖ ਐਕਟਿਵਿਸਟ ਹੁੰਦੇ ਨੇ, ਛੇ ਸਿੱਖ ਆਗੂ ਹੁੰਦੇ ਨੇ, ਉਹਨਾਂ ਛੇਆਂ ਵਿੱਚੋਂ ਭਾਈ ਗਜਿੰਦਰ ਸਿੰਘ ਦਾ ਨਾਂ ਸੀ। ਤੇ ਉਦੋਂ ਹੀ ਸਾਨੂੰ ਮਨਸ਼ਾ ਇੰਡੀਅਨ ਇੰਡੀਅਨ ਸਟੇਟ ਦੀ ਕਲੀਅਰ ਹੋ ਗਈ ਸੀ ਕਿ ਇਹ ਉਹਦੀ ਵਿੱਚ ਹੰਟਿੰਗ ਕਰਨਾ ਚਾਹੁੰਦੇ ਨੇ, ਉਹਦਾ ਸ਼ਿਕਾਰ ਕਰਨਾ ਚਾਹੁੰਦੇ ਨੇ। ਔਰ ਮੈਂ ਤੁਹਾਨੂੰ ਦੱਸ ਦਿਆਂ, ਜਦੋਂ ਦਾ ਪਾਕਿਸਤਾਨ ਦੇ ਵਿੱਚ ਭਾਈ ਪਰਮਜੀਤ ਸਿੰਘ ਪੰਜਵੜ ਦਾ ਕਤਲ ਹੋਇਆ, ਉਸ ਤੋਂ ਬਾਅਦ ਇਹਨਾਂ ਨੂੰ ਵੀ ਥ੍ਰੈਟ ਬਰਾਬਰ ਤੇ ਸੀ ਔਰ ਇਹਨਾਂ ਨੇ ਔਰ ਬਾਕੀ ਸਿੰਘਾਂ ਨੇ ਆਪਣੀ ਪੂਰੀ ਹਿਫਾਜ਼ਤ ਕੀਤੀ, ਆਪਣਾ ਬਚਾਅ ਕੀਤਾ। ਅਦਰਵਾਈਜ਼ ਇੰਡੀਆ ਦਾ ਦਾਅ ਲੱਗਦਾ ਤੇ ਉਹ ਪੰਜਵੜ ਵਾਂਗੂ ਭਾਈ ਗਜਿੰਦਰ ਸਿੰਘ ਦਾ ਵੀ ਸ਼ਿਕਾਰ ਕਰ ਜਾਂਦੇ।
ਤੁਸੀਂ ਕਿਹਾ ਜੀ ਆਤਮ ਸਮਰਪਣ ਨਹੀਂ ਕਰਨਾ ਚਾਹੀਦਾ, ਪਰ ਜਦੋਂ ਉੱਥੇ ਇਹਦੇ ਨਾਲ ਜ਼ਰੂਰਤ ਨਹੀਂ ਲੱਗਦੀ, ਪਰ ਅੱਜ ਦੇ ਮਾਹੌਲ ਦੇ ਨਾਲ ਹੈ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਜਦੋਂ ਸੀ, ਜਥੇਦਾਰ ਸਾਹਿਬ ਨੇ ਵੀ ਉਹਨਾਂ ਨੂੰ ਕਹਿਤਾ ਸੀ ਕਿ ਆਤਮ ਸਮਰਪਣ ਕਰਕੇ ਤੇ ਅਗਲਾ ਕੇਸ ਜਿਹੜਾ।
ਅਗਰ ਤੁਸੀਂ ਸਾਡਾ ਬਿਆਨ ਪੜ੍ਹਿਆ ਹੋਵੇ ਤੇ ਮੈਂ ਜਥੇਦਾਰ ਸਾਹਿਬ ਨੂੰ ਚਿੱਠੀ ਲਿਖੀ ਸੀ ਕਿ ਅਕਾਲ ਤਖਤ ਕਦੀ ਕਿਸੇ ਨੂੰ ਆਤਮ ਸਮਰਪਣ ਕਰਨ ਲਈ ਨਹੀਂ ਕਹਿੰਦਾ। ਚਿੱਠੀ ਗਿਆਨੀ ਹਰਪ੍ਰੀਤ ਸਿੰਘ ਦੇ ਕੋਲ ਅੱਜ ਵੀ ਹੋਏਗੀ, ਜਾ ਕੇ ਪੜ੍ਹ ਲੈਣ।
ਅਜੇ ਇਹਨਾਂ ਦਾ ਪਰਿਵਾਰ ਇੱਥੇ ਚੰਡੀਗੜ੍ਹ 'ਚ ਰਹਿੰਦਾ, ਬਾਕੀ ਫੈਮਿਲੀ ਮੈਂਬਰ ਜਿਹੜੇ ਆ, ਬਾਕੀ ਫੈਮਿਲੀ ਮੈਂਬਰ ਕਿੱਥੇ ਚੰਡੀਗੜ੍ਹ 'ਚ ਨੇ ਜਾਂ ਕੌਣ ਕੌਣ ਹੈ ਇੱਥੇ?
ਭਾਜੀ, ਉਹ ਮੋਰ ਓਵਰ ਇਲੈਕਸ਼ਨ ਦੀ ਵੀ ਦੱਸ ਦਿਓ ਤੁਸੀਂ।
ਬੇਟੀ ਯੂਕੇ ਹੈ, ਵਾਈਫ ਜਰਮਨ ਸੀ, ਉਹਨਾਂ ਦਾ ਉਹ ਉਹ ਉਹਨਾਂ ਦੀ ਡੈਥ ਹੋ ਗਈ ਹੈ ਮੇਰੇ ਖਿਆਲ ਪੰਜ ਸਾਲ ਪਹਿਲਾਂ, ਚਾਰ ਚਾਰ ਸਾਲ ਜਾਂ ਪੰਜ ਸਾਲ ਪਹਿਲਾਂ।
ਹੋ ਗਿਆ ਸਤਾਰਾਂ ਅਠਾਰਾਂ
ਤੇ ਬ੍ਰਦਰ ਹੈ, ਦੋ ਬ੍ਰਦਰ ਨੇ, ਇੱਕ ਸਿਸਟਰ ਹੈ, ਉਹ ਚੰਡੀਗੜ੍ਹ ਰਹਿੰਦੇ ਨੇ।
ਸਿੰਘ ਸਾਹਿਬਾਨ ਨੇ ਚਾਰ ਸਾਲ ਪਹਿਲੇ ਜਿਹੜਾ ਵੱਖ-ਵੱਖ ਸ਼ਖਸੀਅਤਾਂ ਸਮੇਤ ਭਾਈ ਸਾਹਿਬ ਨੂੰ ਜਿਹੜਾ ਅਵਾਰਡ ਦੇਣ ਦਾ, ਸਨਮਾਨ ਦੇਣ ਦਾ ਫੈਸਲਾ ਕੀਤਾ ਸੀ, ਚਾਰ ਸਾਲ ਉਹਨਾਂ ਨੇ ਕੋਈ ਉੱਤੇ ਅਮਲ ਨਹੀਂ ਕੀਤਾ। ਕੀ ਉਹਨਾਂ ਦੇ ਜਿਉਂਦੇ ਜੀ ਨਹੀਂ ਸੀ ਇਹ ਸਨਮਾਨ ਦਿੱਤਾ ਜਾਣਾ ਚਾਹੀਦਾ?
ਬਿਲਕੁਲ, ਅਸੀਂ ਵੀ ਸਮਝਦੇ ਹਾਂ ਕਿ ਅਗਰ ਉਹਨਾਂ ਨੇ ਫੈਸਲਾ ਕੀਤਾ ਸੀ, ਇੱਕ ਅਕਾਲ ਤਖਤ ਨੇ ਆਪਣੇ ਤੌਰ 'ਤੇ ਫੈਸਲਾ ਕੀਤਾ ਸੀ, ਜਿਹੜੀਆਂ ਗਿਆਰਾਂ ਸ਼ਖਸੀਅਤਾਂ ਨੇ ਉਹਨਾਂ ਉਹਨਾਂ ਵੱਲੋਂ ਕੋਈ ਮੰਗ ਨਹੀਂ ਸੀ, ਇਹ ਫੈਸਲਾ ਅਕਾਲ ਤਖਤ ਸਾਹਿਬ ਦਾ ਸੀ। ਤੇ ਚਾਰ ਸਾਲ ਇੱਕ ਬਹੁਤ ਲੰਬਾ ਸਮਾਂ ਹੁੰਦਾ, ਥੋੜ੍ਹਾ ਸਮਾਂ ਨਹੀਂ ਹੁੰਦਾ, ਚਾਰ ਮਹੀਨੇ ਨਹੀਂ, ਚਾਰ ਸਾਲ। ਉਹਨਾਂ ਨੂੰ ਇਹ ਫੈਸਲਾ ਮੇਰੇ ਖਿਆਲ ਹੈ ਸਮਾਂ ਰਹਿੰਦੇ ਕਰ ਲੈਣਾ ਚਾਹੀਦਾ ਸੀ, ਪਰ ਕੋਈ ਗੱਲ ਨਹੀਂ, ਇਹ ਐਲਾਨ ਕਰਨ ਦਾ ਫੈਸਲਾ ਵੀ ਉਹਨਾਂ ਦਾ ਸੀ ਤੇ ਆਪਣੇ ਕੋਲ ਹੋਲਡ 'ਤੇ ਰੱਖਣ ਦਾ ਫੈਸਲਾ ਵੀ ਉਹਨਾਂ ਦਾ। ਸੋ ਮੇਰੇ ਖਿਆਲ ਹੈ ਇਹ ਬਿਹਤਰ ਜਵਾਬ ਉਹ ਹੀ ਦੇ ਸਕਦੇ ਨੇ ਕਿ ਉਹਨਾਂ ਨੇ ਚਾਰ ਸਾਲ ਦੇ ਵਿੱਚ ਆਪਣੇ ਹੀ ਫੈਸਲੇ ਨੂੰ ਇੰਪਲੀਮੈਂਟ ਕਿਉਂ ਨਹੀਂ ਕੀਤਾ।
ਭਾਈ ਸਾਹਿਬ, ਇੱਕ
ਉੱਨੀ ਸੌ
ਸ਼੍ਰੋਮਣੀ ਕਮੇਟੀ
ਸਨਮਾਨ ਭਾਈ ਸਾਹਿਬ ਨੂੰ ਦਿੱਤਾ ਗਿਆ ਜਲਾਵਤਨੀ ਯੋਧੇ ਦਾ, ਇਹ ਸ਼ਾਇਦ ਸਿੱਖ ਇਤਿਹਾਸ ਦੇ ਵਿੱਚ ਪਹਿਲਾ ਸ- ਸਨਮਾਨ ਹੈ ਸੰਘਰਸ਼ ਦੇ ਵਿੱਚ
ਜਲਾਵਤਨ ਸਿੱਖ ਯੋਧੇ
ਜਲਾਵਤਨ ਸਿੱਖ ਯੋਧਾ, ਹਾਂਜੀ
ਇਹ ਪਹਿਲਾਂ
ਪਹਿਲਾ ਨਿਵੇਕਲਾ ਸਨਮਾਨ ਕਿਹਾ ਜਾ ਸਕਦਾ।
ਬਿਲਕੁਲ, ਪਹਿਲੇ ਪਹਿਲਾ ਹੈ। ਹਾਂਜੀ ਹਾਂਜੀ ਬਿਲਕੁਲ
ਸ਼ਹਾਦਤ ਬਾਅਦ ਤੇ ਸਨਮਾਨ ਹੈਗੇ ਨੇ, ਬਹੁਤ ਸਾਰੇ ਦਿੱਤੇ ਗਏ ਨੇ, ਲੇਕਿਨ ਜਿਉਂਦੇ ਜੀ ਜਿਹੜਾ ਸਨਮਾਨ ਸੀ ਜਲਾਵਤਨ ਯੋਧੇ ਦਾ, ਇਹ ਸ਼ਾਇਦ ਪਹਿਲਾ।
ਬਿਲਕੁਲ।
ਪਹਿਲਾਂ।
ਸੰਤਪਾਲ ਸਿੰਘ
ਕੇਂਦਰੀ ਸਿੱਖ ਕਿ ਭਾਈ ਸਾਹਿਬ ਦੀ ਜਿਹੜੀ ਤਸਵੀਰ ਆ, ਉਹ ਕੇਂਦਰੀ ਸਿੱਖ ਅਜਾਇਬ ਘਰ 'ਚ ਬਹੁਤ ਹੀ ਪ੍ਰਭਾਵਸ਼ਾਲੀ ਤਰੀਕੇ ਦੇ ਨਾਲ ਸੁਸ਼ੋਭਿਤ ਹੋਈ ਸੀ।
ਭੋਗ ਤੋਂ ਬਾਅਦ ਅਸੀਂ ਇਸ ਸੰਬੰਧੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨਾਲ ਗੱਲ ਕਰਾਂਗੇ।
ਭਾਜੀ, ਉੱਨੀ ਸੌ ਇਕਿਆਸੀ ਦੇ ਵਿੱਚ ਦਮਦਮੀ ਟਕਸਾਲ ਦੇ
ਇੱਜ਼ਤ ਦਿੰਦੇ ਰਹੇ ਨੇ, ਜਿੰਨੀ ਇੱਜ਼ਤ ਉਹਨਾਂ ਨੇ ਦਿੱਤੀ ਸਾਨੂੰ ਪ੍ਰਵਾਨ ਹੈ।
ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਤਾਂ ਆਪਣੀ ਸਪੀਚਸ ਉਹਦੇ ਵਿੱਚ ਕਹਿੰਦੇ ਹੁੰਦੇ ਸੀ।
ਸੰਤ ਜਰਨੈਲ ਸਿੰਘ ਨੇ ਬਹੁਤ ਇੱਜ਼ਤ ਦਿੱਤੀ ਹੈ।
ਹਾਂਜੀ।
ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਾਂ ਕਿ ਜਦੋਂ ਇਹ ਪਾਕਿਸਤਾਨ ਦੀ ਜੇਲ੍ਹ 'ਚ ਕੈਦ ਸੀਗੇ ਤੇ ਮਿਲਟਰੀ ਡਿਟੈਂਸ਼ਨ 'ਚ ਸੀਗੇ, ਆਰਮੀ ਦੇ ਡਿਟੈਂਸ਼ਨ ਸੀਗੇ, ਤੇ ਉਦੋਂ ਉਹਨਾਂ ਦਾ ਰਵੱਈਆ ਕਾਫੀ ਸਖਤ ਸੀਗਾ। ਇਹ ਫੈਕਟ ਹੈ, ਮੈਂ ਤੁਹਾਨੂੰ ਦੱਸ ਰਿਹਾ, ਬਹੁਤ ਸਖਤ ਰਵੱਈਆ ਸੀਗਾ ਆਰਮੀ ਦਾ ਇਹਨਾਂ ਪ੍ਰਤੀ। ਤੇ ਜਦੋਂ ਬਾਰ-ਬਾਰ ਸੰਤ ਜਰਨੈਲ ਸਿੰਘ ਨੇ ਮੰਜੀ ਸਾਹਿਬ ਦੀਵਾਨ ਹਾਲ ਤੋਂ ਇਹਨਾਂ ਨੂੰ ਸੰਬੋਧਨ ਹੋ ਕੇ ਇਹਨਾਂ ਨੂੰ ਭਾਈ ਗਜਿੰਦਰ ਸਿੰਘ ਨੂੰ ਆਪਣਾ ਭਰਾ ਤੇ ਇਹਨਾਂ ਬਾਰੇ ਜਦੋਂ ਗੱਲਾਂ ਕੀਤੀਆਂ ਤੇ ਉਹਨਾਂ ਨੇ ਕੰਪੈਰੀਜ਼ਨ ਕੀਤਾ ਕਿ ਕਿਵੇਂ ਗੁਰੂ ਗ੍ਰੰਥ ਸਾਹਿਬ ਤੇ ਇਸ਼ਟ ਲਈ ਤੇ ਗੁਰੂ ਦੇ ਸਿੱਖਾਂ ਲਈ ਜਹਾਜ਼ ਅਗਵਾ ਕਰਨ ਵਾਲਿਆਂ ਨੂੰ ਦੇਸ਼ ਨਿਕਾਲਾ ਤੇ ਜਿਨ੍ਹਾਂ ਨੇ ਇੰਦਰਾ ਗਾਂਧੀ ਲਈ ਜਹਾਜ਼ ਅਗਵਾ ਕੀਤਾ, ਪਾਂਡੇ ਬ੍ਰਦਰਸ, ਉਹਨਾਂ ਨੂੰ ਐਮ ਐਲ ਏ ਤੇ ਐਮ ਪੀ ਦੀਆਂ ਟਿਕਟਾਂ। ਇਹ ਗੱਲਾਂ ਜਿਹੜੀਆਂ ਸੰਤ ਜਰਨੈਲ ਸਿੰਘ ਦੀਆਂ ਬਾਰ-ਬਾਰ ਮੰਜੀ ਸਾਹਿਬ ਦੀਵਾਨ ਹਾਲ ਤੋਂ ਕਹੀਆਂ ਗਈਆਂ, ਇਹ ਗੱਲ ਪਾਕਿਸਤਾਨ ਦੀ ਸਰਕਾਰ ਤੇ ਅਸਰ ਕੀਤੀਆਂ ਤੇ ਉਹਨਾਂ ਨੇ ਜਿਹੜਾ ਇਹਨਾਂ ਦੇ ਪ੍ਰਤੀ ਜਿਹੜਾ ਉਹਨਾਂ ਦਾ ਇੱਕ ਸਖਤ ਰਵੱਈਆ ਸੀ ਉਹ ਨਰਮ ਹੋਇਆ ਤੇ ਇਹਨਾਂ ਨੂੰ ਆਰਮੀ ਡਿਟੈਂਸ਼ਨ ਤੋਂ ਕੱਢ ਕੇ ਸਿਵਿਲੀਅਨ ਜੇਲ੍ਹ 'ਚ ਭੇਜ ਦਿੱਤਾ ਗਿਆ। ਸੋ ਉਹਦਾ ਅਸਰ ਹੋਇਆ। ਸੋ ਅਸੀਂ ਸਮਝਦੇ ਹਾਂ ਕਿ ਸੰਤ ਜਰਨੈਲ ਸਿੰਘ ਜਿਨ੍ਹਾਂ ਦੇ, ਦੇਖੋ, ਕਿਸੇ ਲਈ ਕੁਰਬਾਨੀ ਨਹੀਂ ਹੁੰਦੀ, ਜੋ ਵੀ ਇਹਨਾਂ ਨੇ ਕੀਤਾ, ਸੰਤ ਜਰਨੈਲ ਸਿੰਘ ਨੂੰ ਇੱਕ ਪੰਥਕ ਆਗੂ ਮੰਨ ਕੇ ਕੁਰਬਾਨੀ ਕੀਤੀ ਹੈ। ਔਰ ਇੱਕ ਪੰਥਕ ਆਗੂ ਜਦੋਂ ਕਸ਼ਟ ਵਿੱਚ ਸੀ, ਜਦੋਂ ਸਰਕਾਰ ਉਹਦੇ ਤੇ ਜ਼ੁਲਮ ਕਰ ਰਹੀ ਹੈ, ਤੇ ਇਹਨਾਂ ਨੇ ਉਸ ਨੂੰ ਆਪਣੀ ਪੰਥਕ ਸੇਵਾ ਸਮਝ ਕੇ ਕੀਤਾ। ਸੋ ਕਿਸੇ ਤੇ ਕੋਈ ਅਹਿਸਾਨ ਨਹੀਂ ਹੁੰਦਾ ਔਰ ਅਸੀਂ ਇਸ ਦੇ ਇਵਜ ਵਜੋਂ, ਇਹਦੇ ਬਦਲੇ ਵਜੋਂ ਕਿਸੇ ਤੋਂ ਐਕਸਪੈਕਟ ਵੀ ਨਹੀਂ ਕਰਦੇ ਕਿ ਕੋਈ ਇਹ ਭਾਈ ਗਜਿੰਦਰ ਸਿੰਘ ਲਈ ਕਰੇ। ਪਰ ਦਮਦਮੀ ਟਕਸਾਲ ਨੇ ਹਮੇਸ਼ਾ ਇਹਨਾਂ ਨੂੰ ਇੱਜ਼ਤ ਦਿੱਤੀ ਹੈ, ਸਾਨੂੰ ਇੰਨਾ ਹੀ ਬਹੁਤ ਹੈ।
ਜਦੋਂ ਹਿੰਦੁਸਤਾਨ ਦੇ ਵਿੱਚ ਦਲ ਖਾਲਸਾ ਤੇ ਪਾਬੰਦੀਆਂ ਲੱਗੀਆਂ ਨੇ ਚੁਰਾਸੀ ਤੋਂ ਬਾਅਦ,
ਚੁਰਾਸੀ ਤੋਂ ਬਾਅਦ ਨਹੀਂ ਲੱਗੀਆਂ ਇਹਨਾਂ ਤੇ, ਦਲ ਖਾਲਸਾ ਤੇ ਪਾਬੰਦੀ ਲੱਗੀ ਹੈ ਮਈ ਇੱਕ ਉੱਨੀ ਸੌ ਬਿਆਸੀ ਨੂੰ ਹਾਈਜੈਕਿੰਗ ਤੋਂ ਬਾਅਦ,
ਇਕਿਆਸੀ ਚ ਲੱਗ ਬਿਆਸੀ ਚ।
ਜੀ।
ਤੇ ਜਿਹੜੀ ਪਾਬੰਦੀ ਹੈ ਉਹ ਦਸ ਸਾਲ, ਦੋ ਦੋ ਸਾਲ ਲਈ ਐਕਸਟੈਂਡ ਹੁੰਦੀ ਗਈ। ਜਿਹੜੀ ਲਾਸਟ ਐਕਸਟੈਂਡ ਹੋਈ ਹੈ ਉਹ ਬਾਨਵੇਂ ਦੇ ਵਿੱਚ ਹੋਈ ਹੈ, ਉਸ ਤੋਂ ਬਾਅਦ ਐਕਸਟੈਂਡ ਨਹੀਂ ਹੋਈ।
ਜੀ।
ਲੇਕਿਨ ਇਸ ਗੱਲ ਦਾ ਪਤਾ ਅਠਾਨਵੇਂ ਦੇ ਵਿੱਚ ਜਦੋਂ ਅਸੀਂ ਦੁਬਾਰਾ ਦਲ ਖਾਲਸਾ ਨੂੰ ਰਿਵਾਈਵ ਕੀਤਾ, ਉਦੋਂ ਸਾਨੂੰ ਪਤਾ ਲੱਗਾ ਕਿ ਇਹ ਜਿਹੜੀ ਪਾਬੰਦੀ ਹੈ ਪਿਛਲੇ ਚਾਰ ਸਾਲਾਂ ਤੋਂ ਐਕਸਟੈਂਡ ਨਾ ਹੋ ਕੇ ਲੈਪਸ ਹੋ ਚੁੱਕੀ ਹੈ। ਜਦੋਂ ਐਕਸਟੈਂਡ ਨਹੀਂ ਹੁੰਦੀ ਤੇ ਆਪਣੇ ਆਪ ਲੈਪਸ ਹੁੰਦੀ ਹੈ। ਇਸੇ ਇਸੇ ਕਰਕੇ ਹੀ ਅਸੀਂ ਉੱਨੀ ਸੌ ਅਠਾਨਵੇਂ ਦੇ ਵਿੱਚ ਦੁਬਾਰਾ ਦਲ ਖਾਲਸਾ ਨੂੰ ਗਰਾਊਂਡ ਤੇ ਰਿਵਾਈਵ ਕਰਨ ਦੇ ਵਿੱਚ ਕਾਮਯਾਬ ਹੋਏ। ਖਬਰ।